ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਲਗਭਗ ਤੁਹਾਨੂੰ 45 ਤੋਂ ਲੈ ਕੇ 49 ਨਗ ਦਿਖਾਵਾਂਗੇ, ਡਿਟੇਲ ਵੀਰ ਤੋਂ ਲੈ ਕੇ ਦੇਵਾਂਗੇ ਮੋਟੀ ਮੋਟੀ ਇਕੱਲੇ ਨਗ ਬਾਰੇ। ਸੋ ਇੱਥੇ ਮਹੀਨੇ ਦੇ ਵਿੱਚ 4-4 5-5 ਲਾਟ ਸੇਲ ਹੁੰਦੇ ਰਹਿੰਦੇ ਆ, ਡਿਟੇਲ ਬਾਕੀ ਵੀਰ ਤੋਂ ਪੁੱਛਦੇ ਆ। ਬਾਕੀ ਤੁਸੀਂ ਇੰਨੀਆਂ ਗਾਵਾਂ ਖੜੀਆਂ ਦੇਖ ਕੇ ਜਾਂ ਕਿਸੇ ਮੰਡੀ ਤੇ ਦੇਖਦੇ ਆ ਤੇ ਜਾਂ ਵੀਰ ਰਮਨਪ੍ਰੀਤ ਕੋਲ ਛੀਨੀਵਾਲ ਵਾਲੇ ਕੋਲ ਫਿਰ ਦੇਖਦੇ ਆ। ਸੋ ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਆਪਣਾ ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਵੀਰੇ ਮੇਰਾ ਨਾਮ ਰਮਨਪ੍ਰੀਤ ਸਿੰਘ ਹੈਗਾ, ਪਿੰਡ ਆਪਣਾ ਛੀਨੀਵਾਲ ਕਲਾਂ ਗਾ, ਵੱਡਾ ਛੀਨੀਵਾਲ।
ਠੀਕ ਹੈ।
ਜਿਹੜਾ ਫਾਰਮ ਆ ਛੀਨੀਵਾਲ ਕਲਾਂ ਤੋਂ 1.5 ਕਿਲੋਮੀਟਰ ਚੱਲ ਕੇ ਕਲਾਲੇ ਵਾਲੀ ਸੜਕ ਤੇ ਆਪਣਾ ਫਾਰਮ ਹੈਗਾ ਵੀਰੇ, ਜ਼ਿਲ੍ਹਾ ਆਪਣਾ ਬਰਨਾਲਾ ਗਾ।
Mobile number?
ਹਾਂ, ਕਨੈਕਟ ਨੰਬਰ ਵੀਰੇ ਆਪਣਾ ਨੋਟ ਕਰ ਲਓ, 62807 13934, 62807 13934। ਮੇਰਾ WhatsApp ਵੀ ਇਸੇ ਨੰਬਰ ਤੇ ਚੱਲਦਾ ਹੈਗਾ। ਜਦੋਂ ਮੈਨੂੰ ਕੋਈ ਵੀਰ ਹੈਲੋ ਦਾ ਮੈਸੇਜ ਕਰੂ WhatsApp ਤੇ, ਜਿਹੜੀ ਮੇਰੀ ਲੋਕੇਸ਼ਨ ਆ ਆਟੋਮੈਟਿਕ ਲਾਈ ਉਹ ਆਪਦੇ ਆਪ ਚਲੀ ਜਾਊਗੀ। ਜਿਹੜੀਆਂ ਵਿਚਾਲੇ ਨੀਲੀਆਂ ਲਾਈਨਾਂ ਹੋਣਗੀਆਂ ਉਹਨੂੰ ਟੱਚ ਕਰ ਲਿਓ, ਅੱਧੇ ਮਿੰਟ ਬਾਅਦ ਖੁੱਲ ਜੂਗੀ, ਉਹ ਤੁਹਾਨੂੰ ਸਿੱਧੇ ਫਾਰਮ ਤੇ ਲੈ ਕੇ ਆਊ, ਕਿਸੇ ਤੋਂ ਪੁੱਛਣ ਦੀ ਲੋੜ ਨਹੀਂ ਹੈਗੀ।
ਕਿੰਨੀਆਂ ਗਾਵਾਂ ਵਿਕਾਊ ਅੱਜ?
ਗਾਵਾਂ ਮੈਂ ਦੁਬਾਰੇ ਦੱਸਦਾ ਵੀਰੇ, ਇੱਕ ਵੀਡੀਓ ਸਾਰੀ ਦੇਖ ਲਿਆ ਕਰੋ, ਅਸੀਂ ਵੀਡੀਓ ਦੇ ਵਿੱਚ ਸਾਰੀ ਡਿਟੇਲ ਦਿੰਨੇ ਆ।
ਠੀਕ ਹੈ।
ਕਿਉਂ ਜਦੋਂ ਆਪਾਂ ਗਾਂ ਤੇ 70-80 ਹਜ਼ਾਰ ਰੁਪਇਆ ਲਾਉਣਾ ਹੁੰਦਾ, ਜੇ ਆਪਾਂ 20 ਮਿੰਟ ਦੀ ਵੀਡੀਓ ਨਹੀਂ ਦੇਖ ਸਕਦੇ, ਫਿਰ ਆਪਾਂ ਕਿੱਤੇ ਨੂੰ ਕਾਮਯਾਬ ਨਹੀਂ ਕਰ ਸਕਦੇ ਜੀ।
ਠੀਕ ਹੈ ਜੀ, ਸਹੀ ਗੱਲ ਹੈ।
ਜਿਹੜੀਆਂ ਗਾਈਆਂ ਵੀਰੇ ਆਪਣੇ ਕੋਲੇ ਪ੍ਰਮਾਤਮਾ ਦੀ ਕਿਰਪਾ ਸਦਕਾ ਅੱਜ ਇਸ ਵਕਤ 45 ਗਾਵਾਂ ਹਾਜ਼ਰ ਖੜੀਆਂ ਨੇ।
ਠੀਕ ਹੈ।
ਪੰਜ ਗਾਈਆਂ ਆਉਣ ਵਾਲੀਆਂ, ਉਹ ਸ਼ਾਮ ਤੱਕ ਹੋਰ ਆ ਜਾਣਗੀਆਂ। ਟੋਟਲ 50 ਗਾਵਾਂ ਨੇ ਵੀਰੇ ਪ੍ਰਮਾਤਮਾ ਦੀ ਕਿਰਪਾ ਸਦਕਾ।
ਠੀਕ ਹੈ।
ਜਿਹੜੀਆਂ ਆਪਾਂ ਵੇਚਣੀਆਂ 4 ਤਰੀਕ ਚੌਥਾ ਮਹੀਨਾ 2024 ਦਿਨ ਵੀਰਵਾਰ ਬਣਦਾਗਾ।
ਠੀਕ ਹੈ।
ਉਹਦੇ ਪ੍ਰਮਾਤਮਾ ਦੀ ਕਿਰਪਾ ਸਦਕਾ ਸਵੇਰੇ 8 ਵਜੇ ਵੀਰੇ ਆਪਾਂ ਸੌਦੇ ਚਾਲੂ ਕਰ ਦਿਆਂਗੇ।
ਠੀਕ ਹੈ।
ਕੱਲਾ ਕੱਲਾ ਕਰਕੇ ਨਗ ਵੇਚਾਂਗੇ। ਛੋਟੀਆਂ ਬੱਸੀਆਂ ਵਾਲਾ ਵੀਰ ਫੋਨ ਨਾ ਲਾਵੇ, ਤੋਕੜ ਬੈੜ ਵਾਲਾ ਵੀਰ ਫੋਨ ਨਾ ਲਾਵੇ।
ਨਾ ਉਹ ਲੈਣੀ ਆ, ਨਾ ਲਿਆਉਣੀ ਆ।
ਨਾ ਲਿਆਉਣੀਆਂ ਵੀਰੇ। ਜਿਹੜਾ ਆਪਾਂ ਮਾਲ ਆਪਾਂ ਲਿਆਉਣੇ, ਜਿਵੇਂ ਆ ਵੀਰ ਨੇ ਕਿਸੇ ਨੇ ਬੈੜ ਦਾ ਮੈਥੋਂ ਮੁੱਲ ਕਰਾ ਲਿਆ, ਆਪਾਂ ਉਹਦਾ ਵੀਰੇ ਅੱਧਾ ਘੰਟਾ ਵੀਰ ਦੀ ਵੇਟ ਕਰਾਂਗੇ।
ਠੀਕ ਹੈ। ਠੀਕ ਹੈ।
ਕਿਸੇ ਨੂੰ ਉੱਪਰ ਦੀ ਮੁੱਲ ਨਹੀਂ ਕਰਦੇ, ਅੱਧੇ ਘੰਟੇ ਨੂੰ ਜਦੋਂ ਉਹਨੇ ਜਵਾਬ ਦਿੱਤਾ ਫੇਰ ਅੱਗੇ ਮੁੱਲ ਕਰਾਂਗੇ।
4 ਤਰੀਕ ਨੂੰ 50 ਗਾਵਾਂ, ਇਸ ਤੋਂ ਪਹਿਲਾਂ ਆਪਾਂ 50 ਤੋਂ ਗਾਹਾਂ ਲੰਘ ਕੇ 50 ਤੱਕ ਪਹੁੰਚ ਗਏ।
ਨਹੀਂ, ਗਾਵਾਂ ਦਾ ਵੀਰੇ 70 70 ਤੱਕ ਵੀ ਪਹੁੰਚੇ ਮੈਂ। ਹਾਂ, ਹਾਂ, ਬਸ ਆਪਾਂ 100 ਤੇ ਜਾਵਾਂਗੇ ਬਾਬੇ ਨਾਨਕ ਦੀ ਕਿਰਪਾ ਨਾਲ।
ਸੈਂਚਰੀ ਮਾਰਨੇ ਰਹੇਗੀ।
ਬਾਕੀ ਤੁਹਾਡਾ ਵੀਰਾਂ ਦਾ ਸਾਥ ਆ ਜਿਹੜੇ ਮੇਰੀ ਵੀਡੀਓ ਬਣਾਉਂਦੇ ਆ, ਬਾਕੀ ਜਿਹੜੇ ਵੀਰ ਆਪਾਂ ਨੂੰ ਦੇਖਦੇ ਆ, ਉਹਨਾਂ ਦਾ ਮੇਰੇ ਦਿਲ ਦੀਆਂ ਗਹਿਰਾਈਆਂ ਵਿੱਚੋਂ ਵੀਰੇ ਕੋਟਨ ਕੋਟਨ ਧੰਨਵਾਦ ਆ। ਮੇਰੇ ਕੋਲ ਸ਼ਬਦ ਨਹੀਂ ਹੈਗਾ ਉਹਨਾਂ ਦਾ, ਤਾਂ ਵੀਰੇ ਆਪਾਂ ਸ਼ੁਕਰਗੁਜ਼ਾਰ ਕਰਨ ਆਪਾਂ ਨੂੰ ਇੰਨਾ ਪਿਆਰ ਦਿੱਤਾ ਵੀਰਾਂ ਨੇ।
ਲਗਭਗ ਜਿਵੇਂ ਅੱਜ ਕੱਲ੍ਹ ਨੌਕਰੀ ਮਿਲਦੀ ਨੇ, 7-8 ਬੰਦਿਆਂ ਨੂੰ ਰੁਜ਼ਗਾਰ ਦੇ ਤਾ।
ਵੀਰੇ ਰੁਜ਼ਗਾਰ ਤਾਂ ਗਿਣਤੀ ਤੋਂ ਬਾਹਰ ਆ। 1400 ਤਾਂ ਦਲਾਲ ਆਪਣੇ ਪਿੰਡਾਂ ਦੇ ਵਿੱਚ ਜਿਹੜਾ ਪੱਕਾ ਹੈਗਾ, ਤੇ 10 ਬੰਦੇ ਆਪਣੇ ਫਾਰਮ ਤੇ ਪੱਕੇ ਆ, ਤੇ 7-8 ਚੈਨਲ ਵਾਲੇ ਵੀਰਾਂ ਨਾਲ ਆਪਣਾ ਪਿਆਰ ਆ।
ਠੀਕ ਹੈ। ਠੀਕ ਹੈ।
28 ਗੱਡੀਆਂ ਦਾ ਵੀਰੇ ਆਪਣਾ ਫਾਰਮ ਤੇ ਹੈਗਾ ਲਿੰਕ।
ਠੀਕ ਹੈ।
ਹਾਂਜੀ।
ਕੱਲੀ ਸਰਕਾਰ ਤੇ ਉਮੀਦ ਨਾ ਰੱਖੋ, ਆਪ ਵੀ ਕੁਛ ਕਰੋ।
ਆਪ ਕਰੋ ਵੀਰੇ, ਆਪ।
ਠੀਕ ਹੈ। ਜਿਵੇਂ ਪਹਿਲੇ ਨੰਬਰ ਤੇ ਜਰਸੀ ਦੇਖੀ ਜਾਂਦੇ ਆਪਾਂ।
ਜਿਹੜਾ ਰੇਟ ਸੁਣ ਲਓ ਮਾੜਾ ਜਿਹਾ।
ਠੀਕ ਹੈ।
ਰੇਟ ਦੇ ਵਿੱਚ 10,000 ਥੱਲੇ ਸਿੱਟਤਾ।
ਠੀਕ ਹੈ।
40,000 ਤੋਂ ਅੱਗੇ 50 ਤੋਂ ਸ਼ੁਰੂ ਕਰਦੇ, 40 ਤੋਂ ਸ਼ੁਰੂ ਕਰਾਂਗੇ।
40,000 ਤੋਂ ਲੈ ਕੇ ਉੱਪਰ ਨੂੰ ਜਾਂਦਾ ਜਾਂਦਾ 1 ਲੱਖ ਤੱਕ ਜਾਊਗਾ। 7 ਸੌਦੇ ਆਪਣੇ ਲੱਖ ਤੋਂ ਬਾਹਰ ਵੀ ਹੈਗੇ ਆ, ਜ਼ਿਆਦਾ ਸੌਦੇ 60 ਤੋਂ 80,000 ਦੇ ਵਿੱਚ ਹੋਣਗੇ ਜੀ।
ਠੀਕ ਹੈ, ਠੀਕ ਹੈ,
ਜਦੋਂ ਸਾਡੇ ਫਾਰਮ ਤੇ ਹੁਣ ਇੱਕ ਦਿਨ ਬਾਹਰੋਂ ਦਾ ਰੇਟ ਲਾਜ਼ਮੀ ਪਤਾ ਕਰਕੇ ਆਓ, ਕਿਉਂਕਿ ਵੀਰੇ ਪ੍ਰਮਾਤਮਾ ਦੀ ਕਿਰਪਾ ਸਦਕਾ ਆਪਣੀ ਵਪਾਰ ਦੇ ਵਿੱਚ ਤੀਜੀ ਪੀੜ੍ਹੀ ਆ।
ਠੀਕ ਹੈ,
ਜਦੋਂ ਅਸੀਂ ਬੈੜ ਖਰੀਦਣ ਜਾਂਦੇ ਹਾਂ, ਮੇਰੇ ਨਾਲ 5-7 ਬੰਦੇ ਨਾਲ ਹੁੰਦੇ ਆ ਵੀਰੇ। ਅਸੀਂ ਜਦੋਂ ਬੈੜ ਨੂੰ ਖਰੀਦਦੇ ਹਾਂ, ਅਸੀਂ ਉਹਨੂੰ ਇਹ ਨਹੀਂ ਸੋਚਦੇ ਵੀ ਇਹ ਕੈ ਘੰਟਿਆਂ 'ਚ ਵਿਕੂਗੀ, ਅਸੀਂ ਉਹਨੂੰ ਇਹ ਸੋਚਦੇ ਹਾਂ ਵੀ ਕੈ ਮਿੰਟਾਂ 'ਚ ਵਿਕੂਗੀ। ਸਿਆਣੇ ਦੀ ਕਹਾਵਤ ਆ, ਕਿਉਂਕਿ ਜਿਹੜੀ ਵੀ ਆਪਣੀ ਕੁਆਲਿਟੀ ਖਰੀਦੀ ਹੋਊਗੀ, ਸਿਆਣੇ ਦੀ ਕਹਾਵਤ ਮੁਤਾਬਕ ਕਹਿੰਦੇ ਵੀ ਭਾਅ ਸਿਰ ਪਾਥੀਆਂ ਵਿਕ ਜਾਂਦੀਆਂ, ਬੇਭਾ ਸਿਉਣਾ ਨਹੀਂ ਵਿਕਦਾ।
ਜਾਇਜ਼ ਗੱਲ ਆ।
ਜਦੋਂ ਸਾਡੇ ਫਾਰਮ ਤੇ ਆਉਣਾ, ਬਾਹਰੋਂ ਦਾ ਇੱਕ ਦਾ ਰੇਟ ਵੀਰੇ ਲਾਜ਼ਮੀ ਪਤਾ ਕਰ ਲਓ। ਮੈਂ ਆਪਦੇ ਮੂੰਹੋਂ ਬੋਲਿਆ, ਜ਼ਿਆਦਾ ਨਹੀਂ ਕਹਿੰਦਾ, 10 ਤੋਂ 15,000 ਰੁਪਇਆ ਕੱਲੇ ਕੱਲੇ ਨਗ ਦੇ ਵਿੱਚ ਵੀਰੇ ਰਿਜ਼ਲਟ ਮਿਲੂਗਾ।
ਠੀਕ ਹੈ ਜੀ।
ਹਾਂਜੀ, ਕੱਢੋ ਵੀਰੇ।
ਜਿਵੇਂ ਪਹਿਲਾ ਨੰਬਰ ਜਿਹੜੀ ਆਪਾਂ ਜਰਸੀ ਦੇਖੀ ਜਾਂਦੇ ਆ, ਕੀ ਬਾਇਓਡਾਟਾ ਇਹਦਾ?
ਵੀਰੇ ਪਲੂਣ ਬੱਸੀ ਆ, ਮੂੰਹੋਂ ਦੋ ਦੰਦ ਆ ਜੀ,
ਪਲੂਣ ਬੱਚੀ, ਮੂੰਹੋਂ ਦੋ ਦੰਦ ਆ,
ਦੋ ਦੰਦ ਆ, 10 ਦਿਨ ਦੀ ਕੱਚੀ ਆ। ਮੈਂ ਜ਼ਿਆਦਾ ਨਹੀਂ ਕਹਿੰਦਾ ਵੀਰੇ, 18 ਕਿਲੋ ਦੁੱਧ ਪੋਲੇ ਹੱਥ ਨਾਲ ਪਾਊ ਵੱਡੇ ਕੱਦ ਚ,
18 ਕਿਲੋ ਦੁੱਧ, ਹਲੇ 10 ਦਿਨ ਦੀ ਕੱਚੀ ਆ।
10 ਦਿਨ ਦੀ ਕੱਚੀ ਆ
ਸੋ ਕੱਦ ਕਾਠ ਦੇਖੋ, ਜਿਵੇਂ ਕਿਆ ਬਾਤ ਆ, ਖੰਭੇ ਜਿੱਡੀ ਵਹਿੜ ਆ, ਕੱਦ ਕਾਠ, ਮੂੰਹ ਮੱਥਾ। ਤੇ ਇਹ ਨਾ ਕੋਈ ਵੀਰ ਸੋਚ ਗਿਆ ਵੀ ਪਹਿਲੇ ਨੰਬਰ ਤੇ ਕਤੂਰਾ ਜਿਹਾ ਦਿਖਾਤਾ, ਕਤੂਰਿਆਂ ਦੀ ਬੇਬੇ ਆ, ਵੱਡੀ ਦਾਦੀ ਜਿਹਨੂੰ ਕਹਿ ਦਿੰਦੇ ਆ ਕੱਦ ਕਾਠ ਵਾਲੇ ਪਾਸਿਓਂ। ਤੇ ਸਾਫ ਸੁਥਰੀ, ਝੋਲੀ ਝਾਲੀ ਬਹੁਤ ਚੰਗੀ ਆ। ਤੇ ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ?
ਵੀਰੇ, 18 ਕਿਲੋ ਪਾਊਗੀ। ਆਪਾਂ ਨੂੰ ਵੀਰੇ ਇਹਨਾਂ ਦਾ ਸ਼ੌਂਕ ਨਹੀਂ ਹੈਗਾ ਗਾ, ਜਿਹੜਾ ਸ਼ੌਂਕ ਆ ਉਹ ਮਰ ਜਾਂਦਾ।
ਠੀਕ ਹੈ, ਠੀਕ ਹੈ,
ਆਪਾਂ ਨੂੰ ਇਹ ਕਿੱਤੇ ਨਾਲ ਇਸ਼ਕ ਆ, ਇਸ਼ਕ ਕਦੇ ਨਹੀਂ ਮਰਦਾ ਹੁੰਦਾ ਵੀਰੇ, ਠੀਕ ਹੈ ਨਾ।
ਠੀਕ ਹੈ।
ਮੈਨੂੰ ਜਿਹੜੇ ਸਿਆਣੇ ਬਜ਼ੁਰਗ ਆ ਮੈਨੂੰ ਸਵਾ ਸੇ ਦੇ ਕੇ ਜਾਂਦੇ ਆ ਵੀ ਨੌਜਵਾਨਾਂ ਖਿੱਚੀ ਚੱਲ ਕੰਮ ਨੂੰ, ਵੀ ਤੂੰ ਨੌਜਵਾਨਾਂ ਨੂੰ ਚੰਗੀ ਸੇਧ ਦੇ ਰਿਹਾਗਾ।
ਬਾਕੀ ਜਾਇਜ਼ ਗੱਲ ਆ, ਪੰਜਾਬ ਦੇ ਵਿੱਚ ਕਹਿੰਦੇ ਬਰਨਾਲਾ ਹੱਬ ਬਣ ਗਿਆ, ਬਾਕੀ ਬਣ ਗਿਆ।
ਬਿਲਕੁਲ ਵੀਰੇ, ਪਰ ਗਾਂ ਲੈਣੀ ਆ ਚਲੋ ਬਰਨਾਲੇ, ਜਿੱਦੇ ਮੇਰਾ ਲਾਟ ਹੁੰਦਾ ਵੀਰੇ, ਮੈਂ ਨਹੀਂ ਕਹਿੰਦਾ, ਵਪਾਰੀ ਵੀਰਾਂ ਤੋਂ ਸੁਣੋ ਜਾ ਕੇ, ਸਾਰੇ ਜਾਣੇ ਵੀਰੇ ਮੇਰੇ ਨਾਲ ਪੰਜ ਪੰਜ ਚਾਰ ਚਾਰ ਗਾਈਆਂ ਵੇਚਦੇ ਆ। ਮੈਨੂੰ ਇੱਕ ਵੀਰ ਦੀ ਥੋੜੀ ਜਿਹੀ ਗਲਤ ਰਿਪੋਰਟ ਆਈ ਸੀ, ਆਪਾਂ ਨਾਂ ਨਹੀਂ ਲੈਂਦੇਗੇ, ਪਰ ਮੈਂ ਵੀਰਾਂ ਨੂੰ ਬੇਨਤੀ ਕਰਦਾ ਹੱਥ ਬੰਨ੍ਹ ਕੇ ਵੀ ਗਾਈਆਂ ਵੇਚੋ, ਕੰਮ ਕਰੋ, ਮਾੜਾ ਨਹੀਂ, ਪਰ ਵੀਰੇ ਚੀਜ਼ ਸਾਫ਼ ਦੇਵੋ, ਕਿ ਨਫ਼ਰਤ ਨਾ ਬਾਈਆਂ ਦੇ ਮਨ 'ਚ ਪੈਦਾ ਕਰ ਦਿਓ।
ਜਾਇਜ਼ ਗੱਲ ਆ ਜਮਾਂ।
ਆਪਾਂ ਚੀਜ਼ ਵੀਰੇ ਗਲਤ ਦੇਣ ਲੱਗ ਗਏ ਤੇ ਜਿਹੜਾ ਚਿੱਕੜ ਲੱਗ ਗਿਆ ਵੀਰੇ ਫਿਰ ਉਹ ਲਹਿਣਾ ਨਹੀਂਗਾ,
ਜਦੋਂ ਇੱਕ ਮੱਝ ਲਿਬੜ ਜੇ ਸਾਰਿਆਂ ਨੂੰ ਲਬੇੜ ਦਿੰਦੇ ਆ।
ਲਵੇੜ ਦੇਣੀ ਆ। ਪਰ ਬਾਈ ਵੀਰ ਬਣਿਆ ਬੇਨਤੀ ਆ ਵੀ ਮਾਲ ਵੇਚੋ, ਪਰ ਵੀਰੇ ਸਾਫ਼ ਵੇਚੋ। ਹਾਂਜੀ,
ਬਰਨਾਲੇ 'ਚ ਡਾਕੂ ਨਹੀਂ ਪੈਦਾ ਕਰਨੇ, ਵਪਾਰੀ ਪੈਦਾ ਕਰਨੇ।
ਵਪਾਰੀ ਪੈਦਾ ਕਰਨੇ ਆ ਵੀਰੇ।
ਸੋ ਦੇਖੋ ਦੂਜੇ ਨੰਬਰ ਤੇ ਜਿਹੜੀ ਵਹਿੜ ਦੇਖਦੇ ਆ, ਇਹ ਵੀ ਜਰਸੀ ਚ ਆ ਗਈ ਹਨਾ।
ਵੀਰੇ ਬੈੜ ਦੂਜਾ ਸੂਆ, ਮੂੰਹੋਂ ਚਾਰ ਦੰਦ ਆ, ਪਲੂਣ ਦਾ ਤਾਂ 25 ਕਿਲੋ ਪਾਇਆ ਵਾ, ਤੀਜਾ ਦਿਨ ਹੋ ਗਿਆ ਸੂਈ ਨੇ, ਇਸ ਬਾਅਦ 22 ਤੋਂ 23 ਕਿਲੋ ਦੁੱਧ ਰੈਡੀ ਆ, ਮਗਰ ਬੱਸੀ ਆ।
ਠੀਕ ਹੈ, ਠੀਕ ਆ। ਤੇ ਹਵਾਨਾ ਦਾ ਜੂਰੀ ਦੀ ਬੋਰੀ ਹੋਈ ਥੱਲੇ,
ਬਿਲਕੁਲ ਵੀਰੇ, ਸਿਆਣਿਆਂ ਦੀ ਕਹਾਵਤ ਆ, ਕਹਿੰਦੇ ਜਿਹੜਾ ਸਿਉਣਾ ਡੱਬੀ 'ਚ ਜਾਂਦਾ, ਲੋਹਾ ਗੱਡੀ 'ਚ ਜਾਂਦਾ।
ਲੋਹਾ ਗੱਡੀ ਜੀ।
ਇਹ ਸਿਉਣਾ
ਜਾਇਜ਼ ਗੱਲ ਆ ਜਮਾਂ। ਤੇ ਬੱਚਾ ਕੀ ਇਹਦੇ ਪਿੱਛੇ?
ਬੱਸੀ ਵੀਰੇ, ਬੱਸੀ ਪਿਓਰ। ਕਿਸੇ ਵੀਰ ਨੇ ਦੀ ਬੱਸੀ ਕਟਾਉਣੀ ਹੋਵੇ, ਇਹਦੀ ਬੰਦਾ ਬੱਸੀ ਵੀ ਕੱਟ ਲੂ, ਮਾਸਟਰ ਤੋਂ ਲਈ ਆ।
ਬੱਚੀ। ਜਾਇਜ਼ ਗੱਲ ਆ।
ਹਾਂਜੀ,
ਤੀਜੇ ਨੰਬਰ ਤੇ ਆ ਗਿਆ ਸਾਹੀਵਾਲ ਕੋਬਰਾ।
ਸਾਹੀਵਾਲ ਚ ਕ੍ਰਾਸ ਵੀਰੇ।
ਠੀਕ ਹੈ,
ਇਹ ਜਾਣੀ ਵੀ ਸੂਈ ਨੂੰ ਤੀਜਾ ਦੇਣੀ ਆ ਇਹਨੂੰ, ਦੂਜਾ ਹੀ ਆ ਇਹਨੂੰ, ਸੌਰੀ।
ਠੀਕ ਹੈ, ਠੀਕ ਹੈ,
ਤੇ ਇਹਦੇ ਨਾਲ 18 ਕਿਲੋ ਵੀਰੇ ਇਸ ਵਕਤ ਬੌਲੀ ਹਾਜ਼ਰ ਆ, ਪਰ ਪਲੂਣ ਦਾ ਤਾਂ 26 27 ਕਿਲੋ ਪਾਇਆ ਵਾ।
ਠੀਕ ਹੈ।
ਹਾਂਜੀ
ਤੇ ਭਾਅ ਫਿਰ ਵਾਜਬ ਇਹ?
ਵੀਰੇ, ਬਾਜਬ ਭਾਜੀ, ਥੋੜਾ ਮਾਲ ਨਾ ਜ਼ਿਆਦਾ, ਸਵੇਰ 4 ਵਜੇ ਦੇ ਨਵਾਉਣ ਲੱਗੇ ਪਏ ਆ, ਤਿੰਨ ਚਾਰ ਵੀਡੀਓ ਪਹਿਲਾਂ ਪਾ ਲਈਆਂ, ਹੰਭਿਆ ਜਾ ਪਿਆ ਥੋੜਾ ਜਿਹਾ।
ਠੀਕ ਹੈ। ਥੋੜਾ ਇਹਦਾ ਨੌ ਬਣਾਉਣ ਵਾਲਾ ਹਨਾ,
ਹਾਂ ਨਹੀਂ ਵੀਰੇ, ਉਹ ਨੌ ਵੀ ਠੀਕ ਆਗਾ। ਬਾਕੀ ਸਾਡੇ ਫਾਰਮ ਤੇ ਇਸ ਕਰਕੇ ਵੀਰੇ ਆਪਾਂ ਤਾਂ ਨਹੀਂ ਮਾਲ ਵੇਚਦੇ, ਨਾ ਤਾਂ ਅਸੀਂ ਅੱਜ ਵੇਚੀਏ ਨਾ ਕੱਲ ਨੂੰ ਵੇਚੀਏ, ਮਾਲ ਰੈਸਟ ਕਰੂਗਾ, ਕਿਉਂਕਿ ਵੀਰ ਨੇ ਬਹਿੜ ਇੱਕ ਲਾਉਣੀ ਹੁੰਦੀ ਹੈ ਵੀਰੇ, ਫਿਰ 50 ਠਾਉਣੀਆਂ ਪੈਂਦੀਆਂ।
ਥੋੜਾ ਨੌ ਉਕੜਿਆ ਪਿਆ। ਠੀਕ ਹੈ, ਜਾਇਜ਼ ਗੱਲ।
ਮੇਰੇ ਵੀਰ ਨੇ ਇਦਾਂ ਨਾ ਆਓ, ਕਿਉਂ ਖਾਲੀ ਮੁੜੋਗੇ ਚੰਗਾ ਜਿਹਾ ਨਹੀਂ ਲੱਗਦਾ। 4 ਤਰੀਕ ਨੂੰ ਆਓ, 3 ਨੂੰ ਪੱਠੇ ਵੱਢ ਲਿਓ ਕੱਲ ਨੂੰ।
ਪੱਠੇ ਵੱਢ ਲਓ, 4 ਨੂੰ ਆ ਜਾਓ ਵੀਰੇ, ਆਉਣ ਸਾਰ ਕਰਮ ਵਾਲੇ ਦਾ ਰੱਸਾ ਤੁਹਾਡੇ ਹੱਥ ਚ ਹੋਊਗਾ। ਸਿੱਧੀ ਜੀ ਗੱਲ ਆ, 4 ਤਰੀਕ ਨੂੰ ਬਾਬੇ ਨਾਨਕ ਦੀ ਕਿਰਪਾ ਸ਼ਾਮ ਨੂੰ ਦਹੀਂ ਜੰਮਦੀ ਕਰਦੇ ਆਂ ਜੀ।
ਜਾਇਜ਼ ਗੱਲ ਆ।
ਹਾਂਜੀ ਵੀਰੇ, ਅਸਲ ਗਾਂ ਦਾ ਪੁੱਤ ਆ, ਪਲੂਣ ਦਾ 32 ਕਿਲੋ ਦਿੱਤਾ ਵਾ, ਤੀਜਾ ਦਿਨ ਹੋ ਗਿਆ ਸੂਈ ਨੂੰ, ਇਸ ਵਕਤ 25 ਤੋਂ 26 ਕਿਲੋ ਦੁੱਧ ਰੈਡੀ ਆ ਵੀਰੇ।
ਚੌਥੇ ਨੰਬਰ ਜਿਹੜੀ ਦੇਖੀ ਜਾਂਦੇ ਆ। ਠੀਕ ਹੈ, ਠੀਕ ਹੈ, ਠੀਕ ਹੈ। ਪਿੰਡੇ ਦੇ ਨਾੜਾ ਬਹੁਤ ਚੱਕੀ ਫਿਰਦੇ, ਹਵਾਨੇ ਤਾਂ ਹੋਣੇ ਹੋਣੇ ਆ।
ਬਾਹਲੀ ਨਜਾਇਜ਼ ਚੰਗੀ ਆ ਵੀਰੇ, ਜਿੱਦੇ ਨੂੰ 4 ਤਰੀਕ ਨੂੰ 30 ਲੀਟਰ ਦੇ ਮਾਰਾਂਗੇ ਇਹਨੂੰ ਬਾਬੇ ਨਾਨਕ ਦੀ ਕਿਰਪਾ ਨਾਲ।
ਠੀਕ ਹੈ।
ਹਾਂਜੀ,
ਲੇਵਾ ਬਹੁਤ ਚੰਗਾ, ਸਾਫ ਸੁਥਰਾ ਹਨਾ।
ਬਾਹਲੀ ਨਜਾਇਜ਼ ਚੰਗੀ, ਅੱਖਰਾਂ ਦਾ ਅੰਤ ਹੀ ਕੋਈ ਨਹੀਂ ਵੀਰੇ ਕਰਮ ਵਾਲੀ ਦਾ।
ਕੱਦ ਕਾਠ ਓਕੇ ਜਮਾ, ਫਸਟ ਕਲਾਸ ਜਮਾ।
ਜਿਹੜਾ ਵੀਰੇ ਕਹਿੰਦਾ ਸੀਨੀ ਵਾਲੀ ਆ 50 ਵੇਚ ਗਿਆ, ਉਹ ਵੀਰੇ ਲੀਲੀਆਂ ਫੀਲੀਆਂ ਨਹੀਂ ਵਿਕਦੀਆਂ, ਆ ਗਾਈਆਂ ਦੇ ਪੁੱਤ ਵਿਕਦੇ ਆ।
ਜਾਇਜ਼ ਗੱਲ ਆ। ਠੀਕ ਹੈ।
ਹਾਂਜੀ
ਸੋ ਜਾਇਜ਼ ਗੱਲ ਆ, ਨੋਟ ਵਿਕਦੇ ਆ, ਭਾਣ ਨਹੀਂ ਵਿਕਦੀ।
ਬਿਲਕੁਲ ਵੀਰੇ।
ਸੋ ਫਿਰ ਉਹ ਨੋਟ ਵਿਕਦੇ ਆ, ਕਹਿੰਦਾ ਭਾਣ ਨਹੀਂ ਵਿਕਦੀ ਇੱਥੇ।
ਵੀਰੇ ਜ਼ਿੰਦਗੀ ਦੇ ਵਿੱਚ ਆਪਾਂ ਕਦੇ ਵੀ ਕਿਸੇ ਵੀਰ ਨੂੰ ਗਾਂ ਨਹੀਂ ਦਿੱਤੀ, ਭਰਾ ਬਣਾ ਕੇ ਗਾਹਕ ਬਣਾਇਆ, 1 ਤੋਂ 21 ਕਰਕੇ ਮੋੜੀ ਦਾ।
ਠੀਕ ਹੈ, ਜਾਇਜ਼ ਗੱਲ।
ਆਪਾਂ ਐ ਨਹੀਂ ਵੀ ਇੱਕ ਵੇਚਣੀ ਆ, ਅਸੀਂ ਅੱਗੇ ਸੋਚਦੇ ਵੀ ਵੀਰ ਦੇ ਯਾਰਾਂ ਦੋਸਤਾਂ ਕੋਲੇ ਰਿਸ਼ਤੇਦਾਰੀ 'ਚ ਕਿੰਨੀਆਂ ਜਾਂਦੀਆਂ ਜਾਣਗੀਆਂ, ਤਾਂ ਜੇ ਕੁਆਲਿਟੀ ਦੇਵਾਂਗੇ ਤੇ ਭਾਅ 'ਚ ਦੇਵਾਂਗੇ।
ਉਹ ਬਿਨੇ ਹੈਰੀ ਵਾਲੀ ਗੱਲ ਆ ਵੀ ਬੀਜ ਠਾਹ ਠਾਹ ਲੱਗਣ।
ਠਾ ਠਾ ਜਦੋਂ ਅਸੀਂ ਵੀਰੇ ਬਹਿਣਾ ਲੈਂਦੇ ਆ ਨਾ, ਅਸੀਂ ਉਹ ਤਾਂ ਸਾਰੇ ਲੋਕ ਪਾਰਖੂ ਆ, ਪਰ ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰੇ ਆਪਾਂ ਨੂੰ ਕਿੱਤਾ ਕਰਦੇ ਨੂੰ ਚਿਰ ਹੋ ਗਿਆ, ਨੌਲੇਜ ਜ਼ਿਆਦਾ, ਅਸੀਂ ਬਹਿੜ ਨੂੰ ਤੋਲ ਦੇਣੇ ਆ ਵੀ ਕਿੰਨਾ ਦੁੱਧ ਦੇਊਗੀ।
ਠੀਕ ਹੈ, ਠੀਕ ਹੈ।
ਆਹ ਦੇਖੋ ਡਲੇ ਵਰਗੀ ਪਈ ਆ, ਪਲੂਣ ਬੱਸੀ ਆ, ਮੂੰਹੋਂ ਚਾਰ ਦੰਦ ਆ ਵੀਰੇ, ਫਿੱਟ ਫਾਟ ਇੱਕ ਹਫਤਾ ਲਊ ਹਜੇ।
ਲੇਵਾ ਫਿੱਟ ਫਾਟ ਆ ਜਮਾ।
ਕਰਮ ਵਾਲੀ ਥੱਲੇ ਦੇਸੀ ਮਖਿਆ ਲਓ, ਨਾੜਾਂ ਦੇਖੋ ਮੂਹਰੇ ਕਿੰਨੀਆਂ, ਥਣ ਦੇਖੋ ਵੀਰੇ, ਕਿਆ ਬਾਤ ਆ।
ਸੋ ਨਾੜਾ ਦੇਖੋ ਤੇ ਜਮਾ ਰੂਹ ਆਫ, ਜਿਵੇਂ ਦੁੱਧ ਵਾਲਾ ਸਕੰਜਵੀ ਬਣਾਉਂਦੇ ਆ, ਹਵਾਨਾ ਉਹ ਕੋਈ ਆ ਹਨਾ।
ਓਕੂ ਓਕੂ ਵੀਰੇ, ਜਿਹੜਾ ਵੀਰ ਲੱਗਿਆ ਨਜ਼ਾਰੇ ਲਿਆ ਦੂਗਾ।
ਗੁਲਾਬੀ ਗੁਲਾਬੀ ਹਵਾਨਾ ਜਮਾ, ਨਵੀਂ ਵਿਆਹੀ ਵਹੁਟੀ ਵਾਂਗੂ ਜਾਗਦੀ ਫਿਰਦੀ ਆ ਜਮਾ।
ਹਾਂ ਜਗ ਜੀ।
ਸੋ
ਬਾਕੀ ਮੇਰੀਆਂ ਭੈਣਾਂ ਨੇ ਮੇਰੇ ਫਾਰਮ ਤੇ ਆਉਣਾ, ਉਹਨਾਂ ਦਾ ਵੀ ਮੋਸਟ welcome ਹੋਊ, ਕਿਉਂਕਿ ਮੇਰੀ ਵੀਰੇ ਵਾਈਫ ਵੀ ਮੇਰੇ ਨਾਲ ਕੰਮ ਕਰਾਉਂਦੀ ਆ, ਉਹ ਵੀ ਸੌਦੇ ਲਾਉਂਦੀ ਆ, ਉਹ ਘਬਰਾਉਣ ਦੀ ਲੋੜ ਨਹੀਂ।
ਜਾਇਜ਼ ਗੱਲ ਆ,
ਹੋਰ ਮੇਰੀਆਂ ਮਾਤਾ, ਮੇਰੀਆਂ ਭੈਣਾਂ ਸਾਰੀਆਂ ਆਉਂਦੀਆਂ ਨੇ, ਘਬਰਾਉਣ ਦੀ ਲੋੜ ਨਹੀਂ, ਬੇਚਿੰਤ ਹੋ ਕੇ ਉਹ ਤੁਹਾਡਾ ਆਪਣਾ ਫਾਰਮ ਆਗਾ।
ਜਾਇਜ਼ ਗੱਲ ਆ।
ਹਾਂਜੀ,
ਤੇ ਅੱਗੇ ਇਹਦੇ ਨਾਲ ਨਗੀਨਾ ਦੇਖੀ ਜਾਂਦੇ
ਅਸਲ ਗਾਂ ਦਾ ਪੁੱਤ ਵੀਰੇ ਕੱਢੋ ਬਾਈ ਜੀ। ਵੀਰੇ ਸਾਨੂੰ ਇਹੋ ਜਿਹੀਆਂ ਗਾਈਆਂ ਵਿਕਦੀਆਂ 50, ਇਹਨਾਂ ਨਸ਼ਾ ਹੁੰਦਾ ਵੀਰੇ ਮੈਨੂੰ।
ਤੇ ਲੇਵਾ ਦੇਖ ਜਮਾ, ਕਿਆ ਬਾਤ ਆ, ਕਬੂਤਰੀ ਆ।
ਆਹ ਦੇਖੋ ਵੀਰੇ, ਅਸਲ ਗਾਂ ਦਾ ਪੁੱਤ ਆ, 6 ਦੰਦ ਆ, 6 ਦੰਦ ਦਾ, ਦੂਜਾ ਸੂਆ ਸੂੰਦੀ ਆ, 10 ਦਿਨ ਦੀ ਕੱਚੀ ਆ, ਇਹਦਾ 32 ਕਿਲੋ ਦਾ ਰਿਕਾਰਡ ਆ ਵੀਰੇ ਪਲੂਣ ਦਾ।
ਠੀਕ ਹੈ। ਸੋ ਕੱਦ ਘਾਟ ਦੇਖੋ, ਤੁਰਦੀ ਦੇਖੋ ਜਮਾ, ਕਿਆ ਬਾਤ ਆ, ਗੱਗੂ ਗੱਲ ਵਾਂਗੂ ਝੂਮ ਝੂਮ ਕੇ ਤੁਰਦੀ ਆ। ਤੇ ਮੂੰਹ ਮੱਥਾ ਵੀ ਦੇਖੋ, ਕਿਆ ਬਾਤ ਆ। ਤੇ ਹਵਾਨੇ ਦੇ ਨਾੜਾ ਵਗੈਰਾ, ਲੇਵਾ ਫਿੱਟ ਫਾਟ ਆ, ਚਾਹੇ 10 ਸੂਏ ਪੀ ਲਿਓ, ਇਹਨੇ ਲੇਵਾ ਨਹੀਂ ਕਰਮ ਵਾਲੇ ਨੇ ਤੋੜਨਾ, ਇੰਨੀ ਜਵਾਨੀ ਜਿੰਦ ਜਾਨ।
ਬਾਹਲੀ ਨਜਾਇਜ਼ ਚੰਗੀ ਆ ਜੀ,
ਤੇ ਜਿਵੇਂ ਆਂਡਾ ਛਿੱਲਿਆ ਪਿਆ ਹੁੰਦਾ, ਚਿੱਟੀ ਚਿੱਟੀ ਪਈ ਆ ਜਮਾ, ਕਿਆ ਬਾਤ ਆ।
ਬਾਹਲੇ ਅੱਖਰ ਚੰਗੇ ਆ ਵੀਰੇ।
ਤੇ ਤੋਰਾ ਤਾਰਾ ਦੇਖੋ, ਥੱਲੇ ਖਮਚੀਆਂ ਦੇਖੋ ਪੈਰਾਂ।
ਜਿਹੜਾ ਆਹ ਸਾਰਾ ਮਾਲ ਆ ਨਾ ਇੱਥੋਂ ਲੈ ਕੇ ਆ ਇੰਨਾ ਇਹਦਾ, ਆਪਣੇ ਕੋਲ ਸਾਰਿਆਂ ਦਾ ਬਾਇਓਡਾਟਾ ਲਿਖਤੀ ਰੂਪ ਚ ਆਗਾ, ਲਿਖਤੀ ਰੂਪ ਚ ਹੀ ਦੇਵਾਂਗੇ ਸਾਰਾ ਵੀਰੇ।
ਠੀਕ ਹੈ, ਠੀਕ ਹੈ। ਇਹ ਸਾਰਾ ਮੁੱਛ ਦਾ ਵਾਲ ਹੀ ਹੈ।
ਮੁੱਛ ਦਾ ਵਾਲ ਆ, ਆਹ ਐਰਸਰ ਆ ਗਈ, ਸੂਆ ਦੂਜਾ ਸੂੰਦੀ ਆ, ਪਲੂਣ ਦਾ 22 ਕਿਲੋ ਪਾਇਆ ਵਾ, ਇੱਕ ਯਾਰ ਪਲੀ ਚੰਗੀ ਆ, 25 ਕਿਲੋ ਨੂੰ ਹੱਥ ਮਾਰੂ ਵੀਰੇ।
ਠੀਕ ਹੈ, ਠੀਕ ਹੈ, ਠੀਕ ਹੈ। 25 ਕਿਲੋ ਨੂੰ ਜਮਾ।
ਬਿਲਕੁਲ ਵੀਰੇ,
ਸੋ ਜਾਇਜ਼ ਗੱਲ ਆ, 25 ਕਿਲੋ ਤੱਕ ਪਹੁੰਚ ਜੂਗੀ। ਐਰ ਸ਼ਹਿਰ ਬੈੜ, ਸੂਆ ਦੂਜਾ ਸੁੰਦੀ ਆ।
ਸੂਆ ਦੂਜਾ ਵੀਰੇ,
ਤੇ ਥਣ ਥੁਣ ਬਹੁਤ ਮੋਟਾ ਚੱਕੀ ਫਿਰਦੀ ਆ, ਗੁੱਲੇ ਵਾਲਾ ਥਣ ਚੱਕੀ ਫਿਰਦੀ ਆ ਜਮਾ, ਸਾਫ ਸੁਥਰਾ।
ਗੁੱਲੇ ਵਾਲਾ ਜੀ, ਗੁੱਲੇ ਵਾਲਾ। ਹਾਂਜੀ ਪਲੂਣ ਬੱਸੀ ਵੀਰੇ, ਪਹਿਲਾ ਸੂਆ, ਚਾਰ ਦੰਦ ਪੂਰੇ ਕਰਕੇ ਸਿੱਗ ਤੇ ਚੱਕਦੀ ਆ, ਹਫਤੇ ਦੀ ਕੱਚੇ।
ਤੇ ਅੱਗੇ ਜਿਹੜੀ ਨਾਲ ਵੱਡੀ HF ਦੇਖੀਏ। ਠੀਕ ਹੈ। ਫੁੱਲ ਬਰੀਡ ਆ।
ਦੇਖੋ ਵੀਰੇ, ਨਜ਼ਾਰੇ ਲਿਆ ਦੂ ਜਿਹੜਾ ਵੀਰ ਲੈ ਗਿਆ, ਵਿਆਹ ਸ਼ਾਦੀਆਂ 'ਚ ਵਰਤੂ ਆਪਣੇ ਨਾਲ।
ਜਾਇਜ਼ ਗੱਲ ਆ, ਫੁੱਲ ਬਰੀਡ ਜਮਾ ਹਨਾ। ਤੇ ਟੈਗ ਜੇ ਫਾਰਮ ਵਾਲੇ ਲਾ ਲਿਆ ਆਪਦੇ।
ਬਾਹਲੀ ਚੰਗੀ ਆ ਵੀਰੇ। ਵੀਰੇ ਫਾਰਮ ਵਾਲੇ ਟੈਗ ਨਹੀਂ ਦਿੰਦੇ ਕਈ।
ਠੀਕ ਹੈ।
ਹਾਂਜੀ, ਵਹਿਮ ਕਰ ਜਾਂਦੇ ਵੀਰੇ।
ਕਈ ਵਹਿਮ ਕਰ ਜਾਂਦੇ ਆ ਹਨਾ। ਜਾਇਜ਼ ਗੱਲ ਆ। ਤੇ ਨਾੜਾ ਨੂੜਾ ਜਮਾ ਕਿਆ ਬਾਤ ਆ ਥੱਲੇ।
ਹਾਂਜੀ ਵੀਰੇ, ਬਾਹਲੀ ਨਜਾਇਜ਼ ਚੰਗੀ ਆ। ਦੇਖੋ ਅਸਲ ਗਾਂ ਦਾ ਪੁੱਤ ਕੱਢੋ ਵੀਰੇ, ਥੋੜਾ ਜਲਦੀ ਕੱਢੀ ਚੱਲੋ, ਵੀਡੀਓ ਲੰਮੀ ਹੁੰਦੀ ਆ।
ਠੀਕ ਹੈ, ਠੀਕ ਹੈ,
ਦੂਜਾ ਸੂਆ ਵੀਰੇ, ਫਰਿੱਜ ਗਰਮੀਆਂ ਦਾ ਤੋਹਫਾ, 27-28 ਕਿਲੋ ਦੁੱਧ ਨੂੰ ਹੱਥ ਮਾਰੂ ਵੀਰੇ।
ਠੀਕ ਹੈ।
ਦੇਖੋ
ਸੋ ਦੇਖੋ ਕੱਦ ਕਾਠ ਬਹੁਤ ਵੱਡੀ, ਸਾਫ ਸੁਥਰੀ, ਰਾਜੀ ਜਿੰਦ ਜਾਨ ਜਮਾ।
ਦੇਖੋ ਥਣ ਲੇਵਾ ਵੀਰੇ ਗੁੱਲੇ ਵਾਲਾ।
ਇਹ ਜਮਾ ਗਰਮੀ ਵਾਲੀ ਬਹਿੜ ਆ ਜਮਾ ਹਨਾ।
ਜਿਹੜਾ ਵੀਰ ਵੀਰੇ ਸਾਡੇ ਕੋਲੇ ਬਾਹਰੋਂ ਰੇਟ ਦੇਖੇ ਹੁੰਦੇ ਆ, ਘਰੋਂ ਸਖਾਲਾ ਇੱਕ ਬੈੱਡ ਲੈਣ ਆਇਆ, ਉਹ ਦੋ ਲੈ ਕੇ ਜਾਂਦਾ, ਰੇਟ ਦੇਖ ਕੇ, ਕੁਆਲਿਟੀ ਦੇਖ ਕੇ।
ਠੀਕ ਹੈ, ਜਾਇਜ਼ ਗੱਲ ਆ ਜਮਾ।
ਹਾਂਜੀ ਵੀਰੇ, ਦੂਜਾ ਸੂਆ, ਦੂਜਾ ਸੂਆ, ਮੂੰਹੋਂ ਸੇ ਦੰਦ, ਦੇਖੋ ਲੇਵਾ ਲਾਲੀਆਂ ਮਾਰਦਾ।
ਠੀਕ ਹੈ, ਕਿਆ ਬਾਤ ਆ, ਗੁਲਾਬੀ ਗੁਲਾਬੀ ਜਮਾ।
7-8 ਦਿਨ ਦੀ ਕੱਚੀ ਆ, ਪਲੂਨ ਦਾ 28 ਪਾਇਆ ਵਾ ਇਹਦਾ ਜੀ।
ਸਵਾਹ ਦੇਖੋ ਜਮਾ 855 ਟਰੈਕਟਰ ਨੂੰ ਜਿਵੇਂ ਏਜੰਸੀ ਚੋਂ ਨਵਾਂ ਕਢਾਇਆ ਹੁੰਦਾ ਹਵਾਨਾ ਆਇਆ ਕਰਮ ਵਾਲੇ ਦਾ। ਕਿਆ ਬਾਤ ਆ, ਕਰੂਟ ਨਹੀਂ ਕਰੂਟੇ ਭਰੇ ਜਾਂਦੇ ਆ ਵੱਡੇ ਵੱਡੇ ਥੱਲੇ ਇਹਦੇ।
ਬਾਹਲੀ ਨਜਾਇਜ਼ ਚੰਗਾ ਲੂਈ ਦੇਖੋ ਵੀਰੇ।
ਕਹਿ ਦਿਨ ਕੱਢ ਜੂਗੀ ਹਜੇ?
ਵੀਰੇ ਹਫਤਾ ਨਹੀਂ ਸੂੰਦੀ।
ਇੱਕ ਹਫ਼ਤਾ ਨਹੀਂ ਸੂੰਦੀ ਹਜੇ।
ਹਾਂ ਹਾਂਜੀ ਹਾਂਜੀ। ਬਾਕੀ ਵੀਰੇ ਆਪਣੇ ਕੋਲ ਟਰਾਂਸਪੋਰਟ ਦੀ ਸੁਵਿਧਾ ਸਾਰੀ ਹੈਗੀ ਆ। 13 ਰੁਪਏ ਕਿਲੋਮੀਟਰ ਚੱਲਦਾ ਇਕੱਲੇ ਪੰਜਾਬ ਦਾ। ਜਿਹੜੇ ਵੀਰ ਨੇ ਦੂਰੋਂ ਆਉਣਾਗਾ, ਘਬਰਾਉਣ ਦੀ ਲੋੜ ਨਹੀਂ, ਆਪਣੀ ਪ੍ਰਮਾਤਮਾ ਦੀ ਕਿਰਪਾ ਸਦਕਾ ਹਰ ਏਰੀਏ 'ਚ ਬਹਿਣਾ ਜਾਂਦੀਆਂ ਨੇ। ਉਹ ਫਿਰ ਵੀਰੇ ਆਪਾਂ ਕਿਰਾਇਆ ਅੱਧੋ ਅੱਧੀ ਪਾ ਦਿੰਦੇ ਆ, ਦੋ ਬਹਿਣਾ ਇਕੱਠੀਆਂ ਪਾ ਦਿੰਦੇ ਆ।
ਠੀਕ ਹੈ,
ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਹੈਗੀ ਆ, ਸਵਾਇ ਮਸ਼ੀਨਾਂ ਨੇ, ਕ੍ਰੈਡਿਟ ਕਾਰਡ, ਡੈਬਿਟ ਕਾਰਡ ਤੋਂ ਪੇਮੈਂਟ ਚੱਕਿਆ, ਗੂਗਲ ਪੇ ਵਗੈਰਾ ਸਾਰਾ ਕੁਝ ਚੱਲਦਾ ਵੀਰੇ। ਕੱਲਾ ਚੈੱਕ ਨਹੀਂ ਲੈਂਦੇ, ਕਿਸੇ ਵੀਰ ਕੋਲ 5-7 ਹਜ਼ਾਰ ਘੱਟ ਵੱਧ ਸਾਡੇ ਗੱਡੀ ਵਾਲੇ ਵੀਰ ਨੂੰ ਫੜਾ ਸਕਦੇ ਨੇ।
ਠੀਕ ਹੈ। ਅੱਗੇ ਨਾਲ ਜਿਹੜਾ ਵੱਡਾ ਕੋਬਰਾ ਦੇਖੀ ਜਾਂਦੇ ਆ।
ਵੀਰੇ ਇਹ ਅਸਲ ਯਾਰੀ ਦੋਸਤੀ ਚਾਹੀਦੀ ਆ।
ਠੀਕ ਹੈ, ਥਣ ਮੱਝਾਂ ਨਾਲ ਦਾ ਨਾ।
ਥਣ ਦੇਖੋ, ਥਣ ਦੇਖੋ ਵੀਰੇ, ਜਿਹਨੇ ਜਿਹਨੇ ਧਾਰਾਂ ਸਿੱਖਣੀਆਂ ਬੈਠ ਲੈ ਜੇ।
ਜਾਇਜ਼ ਗੱਲ ਆ ਜਮਾ।
ਸੂਆ ਦੂਜਾ ਸੂੰਦੀ ਆ, ਮੈਂ ਬਾਹਲਾ ਨਹੀਂ ਕਹਿੰਦਾ ਵੀਰੇ, ਯਾਨੀ 32 ਤੋਂ 33 ਲੀਟਰ ਦੁੱਧ ਨੂੰ ਹੱਥ ਪਾਊਗੀ।
ਠੀਕ ਹੈ, 32 33 ਲੀਟਰ ਪਾ ਦੇਣਾ ਇਹਨੇ।
ਪਾ ਦੂ ਵੀਰੇ, ਪਾ ਦੂ, ਨਜਾਇਜ਼ ਚੰਗੀ ਆ।
ਤੇ 32 33 ਲੀਟਰ ਦੁੱਧ ਤੇ ਆਓ ਨਜ਼ਾਰਾ, ਭਾਵੇਂ ਤਿੰਨ ਟਾਈਮ ਚਲੋ ਚਾਹੇ ਚਾਰ ਟਾਈਮ ਚਲੋ, ਫਰਿੱਜ ਆ ਜਮਾ।
ਚਾਹੇ ਚਾਰ ਚਲੋ ਵੀਰੇ, ਇਹਦਾ ਫਰਿੱਜ ਆ ਵੀਰੇ, ਫਰਿੱਜ।
ਤੇ ਫੈਟ ਵੀ ਪਾਊਗੀ।
ਬੈਠਾ ਵੀਰੇ, ਅਸੀਂ ਲੰਡੂ ਲੈਂਦੇ ਨੇ, ਇੱਧਰ ਤੋਂ ਲਿਆਓ ਬਣਾ ਆ ਰੋਕੀ ਵੀਰੇ, ਆਹ ਦੇਖੋ ਗੋਲ, ਦੇਖੋ ਢਾਂਗਲ ਬੈਠ ਨਹੀਂ ਲੈਂਦੇ ਅਸੀਂ, ਇਹ ਵਿਕਦੀਆਂ ਵੀਰੇ, ਫਿਰ ਗਾਹਕ ਪੱਕੇ ਬਣਾਉਂਦੀਆਂ ਨੇ।
ਜਾਇਜ਼ ਗੱਲ ਆ ਜਮਾ, ਜਾਇਜ਼ ਗੱਲ ਆ।
ਲਿਆਓ ਜੀ,
ਸੋ ਅੱਗੇ ਜਿਹੜੀ ਨਾਲ ਹੋਰ ਦੇਖੀ ਜਾਂਦੇ ਆ।
ਆ ਗਈ ਫੌਜੀ ਸਾਹਿਬ ਤੋਂ ਆਈ ਆ ਜੀ, ਰਿਟਾਇਰ ਫੌਜੀ ਤੋਂ ਮਿੰਨੀ ਫਾਰਮ ਆ।
ਠੀਕ ਹੈ,
ਇਹਦਾ ਪਲੂਨ ਦਾ 32 ਤੋਂ 33 ਕਿਲੋ ਦਾ ਰਿਕਾਰਡ ਹੈ, ਇੱਕ ਹਫ਼ਤੇ ਦੀ ਕੱਚੀ ਆ, ਇੱਕ ਯਾਰ 35 ਲੀਟਰ ਨੂੰ ਟੱਚ ਮਾਰੂ ਵੀਰੇ।
ਠੀਕ ਹੈ।
ਦੇਖੋ ਲੇਵਾ ਥੱਲੇ ਦੇਸੀ ਮਖਿਆਲੀ ਲਾ ਦੂ।
ਤੇ ਕਿਆ ਪਤਾ ਪੋਲੀ ਵਾਕੀ ਹਵਾਨੇ ਤੇ ਨਾੜਾ ਨੂੜਾ ਬਹੁਤ ਚੰਗੇ ਹਨਾ ਦਿਖਾਈ ਦੇਈ ਜਾਂਦੀ ਆ।
ਹਾਂ ਬਾਹਲੀ ਵੀਰੇ ਨਜਾਇਜ਼ ਚੰਗੀ ਆ, ਜਿਹੜਾ ਵੀਰ ਲੈ ਗਿਆ ਯਾਦ ਰੱਖੂਗਾ। ਗੋਲ ਆ ਇਹ ਵੀ,
ਜਿਹੜਾ ਇਹਦਾ ਡਾਬਾ ਪਾਕਿਸਤਾਨ 'ਚ ਬੜਾ ਪਸੰਦ ਕਰਦੇ ਇਹਨੂੰ।
ਬਾਹਲਾ ਕਰਦੇ ਆ ਵੀਰੇ ਬਾਹਲਾ।
ਠੀਕ ਹੈ। ਤੇ ਅੱਗੇ ਫਿਰ ਇੱਕ ਵੱਡਾ ਆਪਾਂ ਦੇਖੀ ਜਾਂਦੇ ਆ 911 4x4 ਕਰਿਆ ਫਿਰਦਾ।
ਬੰਦਾ ਵੇਚਦਾ ਨਹੀਂ ਸੀ, ਗਰਲੈਂਡੋ ਆ, ਯਾਰੀ ਦੋਸਤੀ ਚ ਲਿਆਇਆਗਾ।
ਠੀਕ ਹੈ,
ਇਹਦਾ ਪਲੂਨ ਦਾ 37 ਕਿਲੋ ਰਿਕਾਰਡ ਆ, ਸਾਡਾ ਇਹਨੂੰ ਸਵਾ ਕੇ ਵੇਚਣ ਦਾ ਇਰਾਦਾ।
ਠੀਕ ਹੈ।
ਥੱਲੇ ਦੇਖੋ ਵੀਰੇ ਦੇਸੀ ਮਖਿਆਲ।
ਜਮਾ ਕਿਆ ਬਾਤ ਆ, ਲੱਤ ਨਹੀਂ ਮੁੜਦੀ ਇਹਦੀ।
ਇਹ ਜਿਹੜੇ ਵੀਰ ਕੋਲੇ ਆਪਾਂ ਯਾਰੀ ਦੋਸਤੀ ਚ ਦੇਣੀ ਆ, ਯਾਰੀ ਦੋਸਤੀ ਚ ਲਈ ਆ, ਬੰਦੇ ਨਾਲ ਵਿਆਹ ਸ਼ਾਦੀਆਂ 'ਚ ਵਰਤਣਾ ਜਿਹਨੂੰ ਇਹ ਦਿੱਤੀ।
ਠੀਕ ਹੈ, ਠੀਕ ਹੈ।
ਦੇਖੋ ਵੀਰੇ ਅਸਲ ਗਾਂ ਦਾ ਪੁੱਤ ਆ, ਗੋਲ ਦੇਖੋ, ਇਹਦੀ ਕੁਆਲਿਟੀ ਦੇਖੋ, ਮੂਹਰੋਂ ਨੀਵੀਂ, ਮਗਰੋਂ ਉੱਚੀ, ਮਗਰੋਂ ਚੌੜੀ, ਮੂਹਰੋਂ ਪਤਲੀ, ਤੇ ਲੂਈ ਦੇਖੋ ਬਾਹਲੀ ਨਜਾਇਜ਼ ਚੰਗੀ ਆ ਵੀਰੇ।
ਤੇ ਥਣ ਜਾਇਜ਼ ਗੱਲ।
ਦੇਖ ਮੈਂ ਕਿਹਾ ਵੀਰੇ 5-0 ਤੋਂ ਘੱਟਦੀ ਨਹੀਂ, 40 ਕਿਲੋ ਡਰਮ ਨੂੰ ਢੱਕਣ ਲਵਾਊਗੀ।
ਤੇ ਦੁੱਧ ਵੀ ਫੈਟ ਵਾਲਾ ਪਾਉਣਾ ਇਹਨੇ। ਜਾਇਜ਼ ਗੱਲ ਆ।
ਹਾਂਜੀ
ਇਹਦਾ ਮੰਨ ਕੇ ਚੱਲੋ, ਜਿਵੇਂ ਮੰਨ ਕੇ ਚੱਲੋ ਪੰਜ ਘਰ ਰਲ ਕੇ ਲੈ ਲੈਣ, ਜਿਵੇਂ ਬਾਹਰ ਜਾਈ ਜਾਂਦੇ ਆ, ਪੰਜ ਘਰਾਂ ਦਾ ਦੁੱਧ ਨਹੀਂ ਮੁੱਕਣਾ ਇਹਦਾ।
ਹਾਂਜੀ, ਇਹ ਵੀਰੇ ਲੱਖੋਂ ਬਾਹਰ ਆ।
ਲੱਖੋਂ ਵਾ ਇਹਦਾ ਜਮੇ ਹੀ ਲੱਖੋਂ ਬਾਹਰ ਹੋਣੀ ਆ।
ਹਾਂ, 700 ਤੇ ਆਪਣੇ ਲੱਖ ਤੋਂ ਬਾਹਰ।
ਇਹਦਾ ਪੰਜ ਘਰਾਂ ਚਾਹ ਦਾ ਸਾਰ ਦੂ ਦਸਾਂ ਦਾ।
ਹਾਂਜੀ, ਅੱਗੇ ਵੀਰੇ ਦੇਖੋ, ਅੱਗੇ ਗਰਲੈਂਡੋ ਕ੍ਰਾਸ, ਨਿੱਕਾ ਮੂੰਹ, ਸਿਰਫ ਦੋ ਦੰਦ, ਨਿੱਕਾ ਮੂੰਹ ਦੇਖੋ ਕਿੰਨਾ, ਤੇ ਇਹਦੀ ਤੁਹਾਨੂੰ ਬਰੀਡ ਦਿਖਾਉਣਾ ਮੈਂ।
ਠੀਕ ਹੈ, ਮੂੰਹ ਦੇਖੋ ਜਮੇ ਛੋਟਾ ਜਿਹਾ।
ਪਹਿਲਾ ਸੂਆ ਸੂੰਦੀ ਆ ਵੀਰੇ, ਇੱਕ ਹਫਤਾ ਹਜੇ ਇਹ ਸੂਣ ਨੂੰ ਲਊਗੀ।
ਠੀਕ ਹੈ,
ਇਹ ਮੈਂ ਬਾਹਲਾ ਨਹੀਂ ਕਹਿੰਦਾ ਵੀਰੇ, 28 ਲੀਟਰ ਤੋਂ ਗ੍ਰਾਮ ਨਹੀਂ ਘਟਦੀ।
ਠੀਕ ਹੈ,
ਥੱਲੇ ਲੇਵਾ ਦੇਖੋ, ਦੇਖੋ ਇਹ ਤੁਰਦੀ ਆ ਅਸਲ ਗੱਗੂ ਗੱਲ ਵਾਂਗੂ, ਲੱਤਾਂ ਚੌੜੀਆਂ ਕਰ ਕਰ ਭਲਵਾਨਾਂ ਵਾਂਗੂ। ਦੇਖੋ ਵੀਰੇ,
ਜਾਇਜ਼ ਗੱਲ ਆ। ਬਾਕੀ ਨਾੜਾ ਤਾਂ ਪਿੰਡੇ ਦੇ ਦਿਖੀ ਜਾਂਦੀਆਂ,
ਹਾਂ ਦੇਖੋ ਕਿੰਨੀ ਗੋਲ ਆ ਵੀਰੇ।
ਜਿਵੇਂ ਕਹਿੰਦੇ ਨੇ ਪਿੰਡ ਦਾ ਤਾਂ ਘੀਰਾ ਤੋਂ ਪਤਾ ਲੱਗ ਜਾਂਦਾ ਤੇ ਦੁੱਧ ਵਾਲੀ ਬੈਠ ਦਾ ਤਾਂ ਉਹਦੇ ਬੂਥੇ ਤੋਂ ਪਤਾ ਲੱਗ ਜਾਂਦਾ।
ਬਸ ਵੀਰੇ, ਵੀ ਇਹੋ ਜਿਹੇ ਵੀਰੇ ਜਿਹੜੇ ਲਾਲ ਆ ਉਹ ਰੂੜੀਆਂ ਤੇ ਡੱਕਦੇ ਆ।
ਜਾਇਜ਼ ਗੱਲ ਆ ਜਮਾਂ।
ਹਾਂ
ਤੇ ਅੱਗੇ ਇੱਕ ਐਂਡ ਤੇ ਖੜਾ ਫਿਰ।
ਬਸ ਵੀਰੇ, ਉਹ ਵੀ ਨਗੀਨਾ ਹੀ ਆ ਗਿਆ, ਤੁਹਾਨੂੰ ਦਿਖਾਉਣੇ ਆ।
ਠੀਕ ਹੈ,
ਇਹਨੇ ਦੋ ਦੰਦ ਚੱਕ ਕੇ ਵੀਰੇ ਚੌਕ ਦੇ ਚੱਕਦੀ ਆ, ਪਲੂਣ ਬੱਚੀ ਆ ਤੇ ਕੱਦ ਵੈੜ ਦਾ ਦੇਖੋ ਵੀਰੇ 5 ਫੁੱਟ ਤੋਂ ਉੱਪਰ ਹੈਗਾ ਤੇ ਪਰ ਕੱਚੀ ਆ ਇਹ 12 ਦਿਨ ਦੀ।
ਠੀਕ ਹੈ, ਠੀਕ ਹੈ।
ਜਿਹੜਾ ਬੰਦਾ ਲੈ ਕੇ ਨਜ਼ਾਰੇ ਨੇ ਦੇਖੋ, ਇੱਥੋਂ ਦੇਖੋ ਬਾਡੀ ਦੀ ਵੀਰੇ, ਤੇ ਲੂਈ ਇਹਦੀ ਇੰਨੀ ਬਰੀਕ ਆ, ਗੱਲਾਂ ਹੀ ਛੱਡ ਦੇ।
ਜਿਵੇਂ ਬਾਲ ਝੜਦੇ ਆ,
ਬਾਹਲੀ ਨਜਾਇਜ਼ ਚੰਗੀ ਆ ਗਊ ਮਾਤਾ ਵੀਰੇ। ਜਿਹੜਾ ਲੈ ਗਿਆ ਬੰਦਾ, ਪਰਮਾਤਮਾ ਦੀ ਕਿਰਪਾ ਸਦਕਾ 1000 ਬੈਠ ਤੇ ਇਹਦਾ ਫਾਰਮ ਜਾਵੇ, ਪਰ ਇਹ ਫਾਰਮ ਦੀ ਸ਼ਾਨ ਹੋਊ 1000 ਚੋਂ।
ਬਹੁਤ ਵੱਡੀ ਜਿੰਦ ਜਾਨ, ਪੋਲੀ ਲੋਲੀ ਬਹੁਤ ਆ ਹਨਾ।
ਬਾਹਲੀ ਨਜਾਇਜ਼ ਚੰਗੀ ਆ ਵੀਰੇ, ਦੇਖੋ ਦੇਖੋ। ਹਾਂ, ਹੁਣ ਤੁਹਾਨੂੰ ਆਪਾਂ ਉਦੋਂ ਦੇ ਦਿਖਾਉਣੇ ਆ, ਲੈ ਚੱਲ ਵੀ।
ਠੀਕ ਹੈ, ਤੇ ਬਾਕੀ ਖੜੇ ਡਿਟੇਲ ਦੱਸ ਦਿਆ, ਤਾਂ ਖੋਲਣੀ ਦੂਜੇ ਪਾਸੇ ਲਾਈ ਖੜਾ, ਨਾਲ ਮਾਲ ਵਧਾਤਾ ਅੱਜ ਪੂਰਾ।
ਹਾਂ, 45 ਹਾਜ਼ਰਾ, 5 ਹੋਰ ਨੇ, 50 ਹੋਣਗੀਆਂ ਪੂਰੀਆਂ।
ਇੱਕ ਵਾਰੀ ਐਂ ਤਾਂ ਕਹਿੰਦੇ 45 ਗਾਵਾਂ ਪਕਾਊ, 45 ਗਾਵਾਂ।
ਹਾਂ, ਉਹ ਵੀਰੇ ਕਹਾਂਗੇ ਲਾਜ਼ਮੀ। ਤੇ ਆਹ ਜਰਸੀ ਆ ਵੀਰੇ, ਇੱਕ ਹਫ਼ਤੇ ਦੀ ਕੱਚੀ ਆ ਤੇ 48 ਦੀ ਦੇ ਦਿਆਂਗੇ।
ਠੀਕ ਹੈ, 48,000 ਦੀ।
ਬਸ ਵੀਰੇ ਨਜ਼ਾਰੇ ਲਿਆ ਦਿਆਂਗੇ। ਆਹ ਪਲੂਣ ਬੱਸੀ ਆ, ਪਲੂਣ ਬੱਸੀ ਆ, ਮੂੰਹੋਂ ਚਾਰ ਦੰਦ, ਇੱਕ ਹਫ਼ਤੇ ਦੀ ਕੱਚੀ ਆ ਦੇਖੋ।
ਠੀਕ ਹੈ, ਠੀਕ ਹੈ, ਠੀਕ ਹੈ,
ਤੇ ਆਹ ਦੇਖੋ ਵੀਰੇ ਬਰੀਕ ਹੱਡੀ, ਵੱਡੇ ਕੱਦ 'ਚ। ਇਹਦਾ ਪਲੂਣ ਦਾ 28 ਪਾਵੇ, ਇੱਕ 32 ਪਾਊਗੀ।
ਠੀਕ ਹੈ। 32।
ਤੀਜਾ ਦਿਨ ਹੋ ਗਿਆ ਸੂਈ ਨੂੰ, ਇਸ ਵਕਤ 22 ਤੋਂ 23 ਲੀਟਰ ਹਾਜ਼ਰ। ਤੁਹਾਨੂੰ ਮੈਂ ਧਾਰਾਂ ਮਰਵਾ ਕੇ ਦਿਖਾਉਣਾ। ਇਹ ਅਸਲ ਗਾਂ ਦਾ ਪੁੱਤ ਆ।
ਠੰਡੀ ਸੀ ਓਕੇ ਜਾਓ।
ਹਾਂ, ਇਹ ਅਸਲ ਗਾਂ ਦਾ ਪੁੱਤ ਆ ਵੀਰੇ। ਦੇਖੋ ਮੈਂ ਕਿਹਾ ਵੀਰੇ ਫਰਸ਼ 'ਚ ਗਾਈਆਂ ਕਰਦੀ ਆ, ਦੇਖੋ ਇਹ ਇਹੋ ਜਿਹੀਆਂ ਗਾਈਆਂ ਵਿਕਦੀਆਂ ਵੀਰੇ 50।
ਚੋਣ ਜਾਣ ਲਾਠੀ ਚਾਰਜ ਵਰਗਾ ਜਮਾ। ਸੋ ਦੇਖੋ ਕਿਆ ਬਾਤ ਆ। ਸੋ ਦੇਖੋ ਨਾਲਾ ਨੂੜਾ ਚੋਣ ਜਾਣਾ ਇੱਕ ਨੰਬਰ ਜਮਾ।
ਹਾਂ, ਕੋਈ ਨਿਆਣਾ ਨਹੀਂ, ਕੋਈ ਬੱਚਾ ਨਹੀਂ, ਕੋਈ। ਦੇਖੋ ਆਹ ਗਾਈਆਂ ਹੁੰਦੀਆਂ ਵੀਰੇ, ਇਹ ਆਪੇ ਹੀ ਇਹਨਾਂ ਨੇ ਗਾਹਕ ਬਣਾਉਣਾਗਾ। ਤੇ ਅੱਗੇ ਆ ਗਈ ਵੀਰ ਜੀ।
ਸਾਹੀਵਾਲ
ਨਹੀਂ ਵੀਰੇ, ਗਰਲਾ ਇਹ ਪੈਂਦੀ ਆ ਗਿਰ ਚ, ਗਿਰ ਚ ਜ਼ਿਆਦਾ ਪੈਂਦੀ ਆ।
ਗਿਰ ਚ ਪੈਂਦੀ ਆ ਹਨਾ।
ਪਲੂਣ ਬੱਸਿਆ ਦੋ ਦੰਦ ਦਾ, ਦੇਖੋ ਹਫਤਾ ਨਹੀਂ ਸੁਣਦੀ ਆ।
ਲੇਵਾ ਪੋਲਾ ਪੋਲਾ ਪੂਰਾ ਹਨਾ,
ਤੁਹਾਨੂੰ ਮੋਟਾ ਮੋਟਾ ਹੀ ਦੱਸਾਂ। ਤੇ ਆਹ ਵਿਕਦੀਆਂ ਵੀਰੇ 50 ਇਹੋ ਜਿਹੀਆਂ। ਲੱਗਦਾ ਨਾ ਜੀ ਢਿੱਲੋਂ ਸਾਹਿਬ, ਇਹੋ ਜਿਹੀਆਂ ਗਾਈਆਂ ਜੋ ਵੀਰੇ ਮੈਂ ਖਰੀਦਦਾ, ਮੈਨੂੰ ਮੇਰੇ ਬੰਦੇ ਚਾਹੇ ਬਾਹਾਂ ਫੜ ਫੜ ਖਿੱਚੀ ਜਾਣ, ਇਹੋ ਜਿਹੀ ਗਾਂ ਨੂੰ ਚਿੰਬੜ ਗਿਆ ਵੀਰੇ ਮੈਂ ਛੱਡਦਾ ਨਹੀਂ।
ਜਮਾ ਜਾਇਜ਼ ਗੱਲ ਆ, ਰਿਹਾ ਨਹੀਂ ਜਾਂਦਾ। ਜਾਇਜ਼ ਗੱਲ ਆ।
ਦੇਖੋ ਗੋਲ ਪਲੂਣ ਦਾ 32 ਤੋਂ 33 ਕਿਲੋ ਦਾ ਰਿਕਾਰਡ ਆ ਵੀਰੇ। ਤੀਜਾ ਦਿਨ ਹੋ ਗਿਆ ਸੂਈ ਨੂੰ, ਇਸ ਵਕਤ 25 ਤੋਂ 26 ਕਿਲੋ ਰੈਡੀ ਆ।
25-26 ਕਿਲੋ
4 ਤਰੀਕ ਨੂੰ 30 ਕਿਲੋ ਕਰ ਦਿਆਂਗੇ।
ਜਾਇਜ਼ ਗੱਲ ਆ।
ਤੇ ਅੱਗੇ ਵੀ ਆ ਪਲੂਣ ਬੱਸੀ ਆ ਦੋ ਦੰਦ ਦਾ, 5-4 ਦਿਨ ਨੂੰ ਸੂਣ ਨੂੰ।
ਠੀਕ ਹੈ,
ਆ ਜਾਓ ਇੱਧਰ ਜੀ।
ਜਦੋਂ ਵੀਰੇ 50 ਵੇਚੀਆਂ ਫਿਰ ਇਹੋ ਜਿਹੀਆਂ ਵਿਕਦੀਆਂ ਨੇ ਕਬੂਤਰ ਦੇ ਬੱਚੇ।
ਤੇ ਆ ਜਿਹੜੀ ਦੇਖੀ ਜਾਂਦੇ ਆ,
ਇਹ ਵੀਰੇ ਦੂਜਾ ਸੂਆ ਸੂੰਦੀ, ਇੱਕ ਹਫ਼ਤੇ ਦੀ ਕੱਚੀ ਆ, ਦੇਖੋ ਅੱਖਰ ਦੇਖੋ ਵੀਰੇ, ਪਲੂਣ ਬੱਸੀ ਆ, ਨਮਾਈ ਵੀ ਨਹੀਂ, ਪਲੂਣ ਬੱਸੀ, ਮੂੰਹੋਂ ਦੋ ਦੰਦ, 10 ਦਿਨ ਦੀ ਕੱਚੀ ਤੇ ਲੇਵਾ ਦੇਖੋ, ਦੇਸੀ ਮਖਾਲੀ ਲਾ ਦੂ।
ਇੱਕ ਹਫ਼ਤੇ ਦੀ ਕੱਚੀ, ਪਲਾਈਆਂ ਪਲੂਈਆਂ ਬਹੁਤ ਆ।
ਆ ਜੋੜਾ ਤੋਰੋ ਵੀਰੇ ਕਬੂਤਰ ਦੇ ਬੱਚੇ, ਐਡੀ ਪੈਦਾ ਕਰਨੀ ਵੀਰੇ ਚੌਕ ਦੇ ਚੱਕਦੀ ਆ, ਖਾਲਾ ਦਾ ਬੜਾ ਨਹੀਂ, 12 ਦਿਨ ਦੀ ਕੱਚੀ ਆ।
ਜਾਇਜ਼ ਗੱਲ ਆ, ਜਾਇਜ਼ ਗੱਲ ਆ ਜਮਾ। ਠੀਕ ਹੈ, ਇਹਨਾਂ ਨੇ ਬਾਜੀ ਚ ਉੱਡਣਾ ਜਮਾ ਹਨਾ।
ਪਹਿਲਾ ਸੂਆ ਵੀਰੇ ਸੂੰਦੀ ਆ, ਡੈਮਡ ਪੀਸ ਆ, 45 ਕਿਲੋ ਦੁੱਧ ਦੇਊ ਵੀਰੇ, ਗ੍ਰਾਮ ਨਹੀਂ ਘੱਟ ਦਿੰਦੀ, 45 ਕਿਲੋ।
ਠੀਕ ਹੈ, 45 ਕਿਲੋ
ਤੇ ਉਹ ਮੂਰਲੀ ਦੋ ਦੰਦ ਆ ਗਈ, ਉਹ ਵੀ ਪਹਿਲਾ ਸੂਆ ਗਈ, ਉਹ ਇੱਕ ਹਫਤਾ ਲਊ। ਮਾੜਾ ਐ ਨੂੰ ਮੋੜ ਦਿਓ, ਦੁਬਾਰੇ ਦੁਬਾਰੇ ਘੁਮਾ ਦਿਓ ਜੀ।
ਤੇ ਜੋੜਾ ਹੀ ਇਕੱਠਾ ਹੈ।
ਜੋ ਚਾਰ ਆਈਆਂ ਵੀਰੇ ਇੱਕ ਜਗ੍ਹਾ ਚੋਂ ਫਾਰਮ ਚੋਂ, ਸਾਰਿਆਂ ਨੇ ਸੀਮਨ ਇੰਨੇ ਚੰਗੇ ਲੱਗਿਆ, ਗੱਲਾਂ ਹੀ ਛੱਡ ਦੇ।
ਠੀਕ ਹੈ, ਠੀਕ ਹੈ। ਆਹ ਦੋ ਦੰਦ ਦਾ
ਦੋ ਦਾ ਥਣ ਦੇਖੋ ਵੀਰੇ, ਫੁੱਟ ਫੁੱਟ ਤੇ ਹੈ ਕਿ ਨਹੀਂ ਹੈ?
ਜਮਾ ਹੈਗਾ, 1.25 ਫੁੱਟ ਦਾ ਥਣ ਪਿਆ ਇਹਦਾ, ਪੂਰੀ ਫਿੱਟ ਫਾਟ ਆ।
ਹਾਂ,
ਤੇ ਕਬੂਤਰੀ ਆ ਜਮਾ, ਜਿਵੇਂ ਹੁਣ ਭਾ ਸਾਉਣ ਦਾ ਮਹੀਨਾ ਆਉਣ ਲੱਗ ਗਿਆ, ਜੇਠ ਦਾ, ਬਾਜੀਆਂ ਉੱਡਣ ਵਾਲੀਆਂ ਚੀਜ਼ਾਂ ਜਮਾ ਦੋਨੇ।
ਆਹ ਦੇਖੋ ਵੀਰੇ, ਵੱਡੇ ਕੱਦ ਦਾ ਦੇਖੋ। ਮੈਂ ਕਿਹਾ ਵੀਰੇ ਇਹੋ ਜਿਹੀਆਂ ਖਰੀਦੀ ਦੀਆਂ ਫੇਰ 50 ਵਿਕਦੀਆਂ। ਇੱਕ ਤੁਹਾਡੇ ਚੈਨਲ ਰਾਹੀਂ ਮੈਂ ਡਾਕਟਰ ਵੀਰਾਂ ਨੂੰ ਬੇਨਤੀ ਕਰਦਾ, ਮੱਝ ਦੇ ਨਾਂ ਨੂੰ ਹਰਿਆਣਾ, ਸਾਹੀਵਾਲ ਗਾਂ ਦੇ ਨਾਂ ਨੂੰ ਰਾਜਸਥਾਨ, ਆਪਣਾ ਪੰਜਾਬ ਵੀਰ ਜੀ ਮੰਨਿਆ ਵਾ ਚਿਫ ਦੇ ਨਾਂ ਨੂੰ। ਜਦੋਂ ਤੁਸੀਂ ਅੱਗੇ ਵੀਰੇ AI ਕਰਦੇ ਹੋ, ਸੀਮਨ ਲਾਉਣੇ ਹੋ, ਚਾਹੇ ਪੈਸੇ ਵੱਧ ਲੈ ਲਓ, ਚੰਗੀ AI ਕਰੋ, ਚੰਗਾ ਸੀਮਨ ਲਾਓ ਵੀਰੇ। ਜਦੋਂ ਆਪਾਂ ਦੁੱਧ ਦਾ ਕੰਮ ਕਰਦੇ ਹਾਂ, ਇਕੱਲਾ ਦੁੱਧ ਤੇ ਬਿਨਾਂ ਨਿਰਭਰ ਰਹਿਣ, ਮੇਰਾ ਕਿਸਾਨ ਵੀਰਾਂ ਨੂੰ ਬੇਨਤੀ ਆ, ਨਾਲ ਬੱਸੀਆਂ ਪਾਲੋ।
ਜਾਇਜ਼ ਗੱਲ ਆ ਜਮਾ,
ਆਪਾਂ ਵੀਰੇ ਪੰਜਾਬ ਦਾ ਨਾਂ ਬਣਾ ਕੇ ਰੱਖਣਾ, ਪ੍ਰਮਾਤਮਾ ਦੀ ਕਿਰਪਾ ਸਦਕਾ ਇਹਨਾਂ ਦੇ ਨਾਂ ਨੂੰ।
ਜਾਇਜ਼ ਗੱਲ ਆ।
ਸਾਰੇ ਆਲ ਇੰਡੀਆ 'ਚ ਅਸੀਂ ਮਾਲ ਭੇਜਦੇ ਹਾਂ ਵੀਰੇ, ਹੋਰ ਵੀ ਬਹੁਤ ਵਪਾਰੀ ਦਾ ਇਸ ਤਰ੍ਹਾਂ ਭੇਜਦੇ ਆ।
ਤੇ ਅੱਗੇ ਜਿਹੜੀ ਆਪਾਂ ਦੇਖੀ ਜਾਂਦੇ ਕੋਨੇ 'ਚ ਖੜੀ,
ਹਾਂ ਵੀਰੇ, ਇਹ ਵੀ ਆ ਗਈ ਉਹ ਕ੍ਰਾਸ ਦੇ ਵਿੱਚ ਆ ਬੈੜ ਤੇ 20 ਕਿਲੋ ਰੈਡੀ ਹੋਏ ਥੱਲੇ, ਤੀਜਾ ਦਿਨ ਸੂਈ।
ਠੀਕ ਹੈ, ਠੀਕ ਹੈ,
ਇੱਕ ਵੀਰੇ ਆਪਾਂ ਮੂਹਰੋਂ ਸੂਆ ਵਾ ਮਾਲ ਮੁਫਤ ਨਹੀਂ ਲੈਂਦੇ, ਸਾਰਾ ਮਾਲ ਆਪਦੇ ਫਾਰਮ 'ਚ ਸੂੰਦਾ, ਗੱਭਣ ਲੈਂਦੇ ਆ।
ਗੱਭਣ ਲੈਨੇ ਆ।
ਐ ਮੰਨੋ ਵੀ ਆਪਣੇ ਕੋਲ 20 18 ਨਾਲ ਤਾਜ਼ੇ ਸੂਏ, 4-5 ਹੋਰ ਵੀ ਸੂ ਪੈਣਗੇ 4 ਤਰੀਕ ਨੂੰ।
ਠੀਕ ਹੈ,
ਹਾਂਜੀ, ਇਹ ਥੱਲੇ ਵੀਰੇ ਹੋਊਗਾ 18 ਕਿਲੋ, ਤੀਜਾ ਦਿਨ ਇਹ ਠੋਸਰੇ ਵਿੱਚ ਆ ਕੇ ਦੇਖੋ।
ਠੀਕ ਹੈ,
ਤੇ ਅੱਗੇ ਆ ਗਈ ਗਰਲੈਂਡੋ ਵੀਰੇ, ਜੇ ਕਿਸੇ ਮੇਰੀ ਮਾਂ ਭੈਣ ਨੇ ਧਾਰਾਂ ਚੋਣ ਸਿੱਖਣੀਆਂ ਨੇ ਤੇ ਇਹਨੂੰ ਦੇਖੋ, ਥਣ ਲੇਵੇ ਦਾ ਅੰਤੀ ਕੋਈ ਨਹੀਂ, ਚਾਹੇ ਬੱਚਾ ਚੋਲੇ ਵੀਰੇ, ਬਾਹਲੀ ਨਜਾਇਜ਼ ਚੰਗੀ ਆ।
ਠੀਕ ਹੈ, ਮੋਟਾ ਥਾਣਾ ਦੂਰ।
ਇਹਦਾ ਵੀ ਪਰੂਨ ਦਾ 28 ਕਿਲੋ ਦਾ ਰਿਕਾਰਡ ਆਗਾ।
ਠੀਕ ਹੈ, ਅੱਗੇ ਫੇਰ ਤਾਜੀ ਸੋ
ਆਹ ਗਰਲੈਂਡੋ ਵੀਰੇ ਤਾਜੀ ਸੂਈ ਆ, ਤਾਜੀ ਸੂਈ ਆ।
ਥਣ, ਥਣ ਬਹੁਤ ਭੈੜਾ ਲੱਗਿਆ, ਮੁੱਠੀ ਵਾਲਾ ਜਮਾ ਇਹਦੇ।
ਹਾਂ, ਇਹ ਮੂੰਹੋਂ ਦੋ ਦੰਦ ਦਾ, ਮਗਰ ਇਹਦੇ ਬੱਸੀ ਆ। ਇਹ ਆਪਾਂ ਵੀਰੇ 60 ਦੀ ਦੇ ਦਿਆਂਗੇ।
ਠੀਕ ਹੈ, ਤੇ ਬਾਕੀ ਅੱਗੇ ਛੋਟੇ ਭਾਅ ਗਏ
ਜਿਹੜਾ ਅੱਗੇ ਮਾਲ ਆ ਗਿਆ ਵੀਰੇ, 40 ਤੋਂ ਲੈ ਕੇ 60 ਦੇ ਵਿੱਚ ਦੇਵਾਂਗੇ। ਦੋ ਦੰਦ ਦਾ ਖੀਰੀਆਂ, ਚਾਰ ਦੰਦ ਦਾ ਪਹਿਲਾ ਸੂਆ, ਸਾਰਾ ਮਾਲ 15 ਲੀਟਰ ਤੋਂ ਲੈ ਕੇ 18 ਲੀਟਰ ਤੱਕ ਦੁੱਧ ਦੇਊਗਾ, ਸਿਰਫ ਇੱਕ ਬੈੜ ਚ ਦੂਜਾ ਸੂਆ।
15 16 ਮੰਨ ਕੇ ਲੈ ਲੈਣਾ।
ਲੈ ਲੈਣ ਵੀਰੇ, ਨਜ਼ਾਰੇ ਦਾ ਵੀਰੇ, ਜਰਸੀਆਂ ਨੇ, ਆ ਵੀ ਜਰਸੀ ਆ।
ਜਿਵੇਂ ਹੁਣ ਜਿਹੜਾ ਬੰਦਾ ਕਹਿੰਦਾ ਵੀ ਕੱਟੀ ਵੇਚ ਕੇ ਆਪਾਂ ਗਾਂ ਲੈ ਲਈਏ, ਵੀ ਕੱਟੀ ਆਪਣੀ ਰਹਿੰਦੀ ਨਹੀਂ,
ਬਿਲਕੁਲ ਵੀਰੇ, ਨਜ਼ਾਰੇ ਲਿਆ ਦੇਣਗੀਆਂ। ਜਿਹੜਾ ਬੰਦਾ ਵੀਰੇ ਜਰਸੀ ਲੈ ਗਿਆ ਨਾ, ਫਰਿੱਜ ਹੁੰਦੀ ਆ ਇੱਕ ਤਰ੍ਹਾਂ ਦੀ।
ਜਦੋਂ ਜੀ ਕਰਦਾ ਚੋਲ।
ਇਹ ਵੀਰੇ ਘਰੋਂ ਨਾ ਮੱਖਣੀ ਨਹੀਂ ਮੁੱਕਣੀ। ਇੱਕ ਚੀਜ਼ ਹੋਰ ਤੁਹਾਨੂੰ ਮੈਂ ਦੱਸਦਾ, ਤਜਰਬਾ ਕਰਕੇ ਦੇਖਿਓ।
ਠੀਕ ਹੈ,
1 ਕਿਲੋ ਦੁੱਧ ਮੈਂ ਦਾ ਲੈ ਲਓ, 1 ਕਿਲੋ ਜਰਸੀ ਦਾ ਲੈ ਲਿਓ।
ਠੀਕ ਹੈ।
ਇਹਦੀ ਵੀਰੇ ਦਹੀਂ ਜਮਾ ਕੇ ਮੱਖਣੀ ਕੱਢੋ, ਮੈਂ ਇਹਨੂੰ ਡੂਡੀ ਆਊਗੀ।
ਜਾਇਜ਼ ਗੱਲ ਹੈ।
ਜਿਹੜਾ ਬੰਦਾ ਜਿਹਨੇ ਘਰੇ ਜਰਸੀ ਵਾਗੀ ਵੀਰੇ, ਫਰਿੱਜ ਚੋਂ ਮੱਖਣੀ ਨਹੀਂ ਮੁੱਕੂ, ਬੰਦੇ ਦੀ 10 ਸਾਲ ਉਮਰ ਵਧਾ ਆਂਦੀ ਆ। ਡਾਕਟਰ ਬੰਦੇ ਤੋਂ ਪੁੱਛ ਲਓ ਵੀਰੇ, ਜਿਹੜੇ ਬੱਚੇ ਸਕੂਲੀ ਪੜ੍ਹਦੇ ਆ, ਇਹਨਾਂ ਦਾ ਦੁੱਧ ਬੜਾ ਚੰਗਾ ਦਿਮਾਗ ਲਈ ਬੱਚਿਆਂ ਦੇ।
ਜਾਇਜ਼ ਗੱਲ ਹੈ।
ਹਾਂਜੀ, ਮੇਰੀ ਆਪ ਦੀ ਜਰਸੀ ਇੱਕ ਬੱਚਿਆਂ ਨੂੰ ਰੱਖੀ ਹੋਈ ਦੁੱਧ ਪਿਆਉਣ।
ਠੀਕ ਹੈ।
ਹਾਂਜੀ।
ਤੇ ਆ ਆ ਗਿਆ ਛੋਟਾ ਪਾ ਸਾਰਾ।
ਛੋਟਾ ਭਾ ਵੀਰੇ।
ਠੀਕ ਹੈ, ਤੇ ਨੰਬਰ ਐਡਰੈਸ ਸਾਰਾ ਦੁਬਾਰੇ ਫੇਰ ਬੋਲ ਦਿਓ।
ਵੀਰੇ, ਮੇਰਾ ਨਾਮ ਰਮਨਪ੍ਰੀਤ ਸਿੰਘ ਆ, ਪਿੰਡ ਛੀਨੀਵਾਲ ਕਲਾਂ ਵੱਡਾ। ਜਿਹੜਾ ਫਾਰਮ ਆ ਛੀਨੀਵਾਲ ਕਲਾਂ ਤੋਂ 1.5 ਕਿਲੋਮੀਟਰ ਚੱਲ ਕੇ ਕਲਾਲੇ ਸੜਕ ਤੇ ਆਪਣਾ ਫਾਰਮ ਆ, ਜ਼ਿਲ੍ਹਾ ਬਰਨਾਲਾ ਗਾ। ਕਨੈਕਟ ਨੰਬਰ ਨੋਟ ਕਰ ਲਓ, 62807 13934, 62807 13934। ਮੇਰਾ WhatsApp ਵੀ ਇਸੇ ਨੰਬਰ ਤੇ ਚੱਲ, ਤੁਸੀਂ ਮੈਨੂੰ ਹੈਲੋ ਦਾ ਮੈਸੇਜ ਕਰੋਗੇ, ਜਿਹੜੀ ਮੇਰੀ ਲੋਕੇਸ਼ਨ ਆ ਤੁਹਾਨੂੰ ਆਪਦੇ ਆਪ ਚੋਂ ਟੱਚ ਕਰਕੇ ਕੱਢ ਲਿਓ, ਨੀਲੀਆਂ ਲੈਣਾ ਸਿੱਧੀ ਫਾਰਮ ਤੇ ਲੈ ਕੇ ਆਊ, ਕਿਉਂਕਿ ਦੁਨੀਆ ਵੀਰੇ ਚੰਦ ਤੇ ਪਹੁੰਚ ਚੁੱਕੀ ਆ। ਥੋੜ੍ਹਾ ਜਿਹਾ ਆਪਾਂ ਵੀ ਜਿਹੜਾ ਗਿਆਨ ਲੈਵਲ ਦੇ ਵਿੱਚ ਇਹਨੂੰ ਵਾਧਾ ਕਰੀਏ ਤੇ ਜਿਹੜਾ ਸੋਸ਼ਲ ਮੀਡੀਆ ਦੇ ਹਿਸਾਬ ਨਾਲ ਆਪਾਂ ਚੱਲੀਏ, ਕਿਉਂਕਿ ਵੀਰੇ ਅੱਜ ਯੁੱਗ ਸੋਸ਼ਲ ਮੀਡੀਆ ਦਾ ਹੈਗਾ ਗਾ।
ਜਾਇਜ਼ ਗੱਲ ਆ ਜਮਾਂ।
ਇੱਕ ਨੰਬਰ ਮੇਰੇ ਭਰਾ ਦਾ ਨੋਟ ਕਰ ਲਓ, 95018 53704, 9501853704। ਤੇ ਜੇ ਕਿਸੇ ਵੀਰ ਤੋਂ ਫੋਨ ਸਾਡਾ ਨਹੀਂ ਚੱਕਿਆ ਜਾਂਦਾ, ਅਸੀਂ 2-3 ਘੰਟਿਆਂ ਬਾਅਦ ਵੀਰੇ ਬੈਕ ਲਾਜ਼ਮੀ ਲਾਉਣੇ ਹੁੰਦੇ ਆ ਫੋਨ ਤੇ, ਉਹ ਵੀਰ ਧਿਆਨ ਰੱਖ ਲੈਣ।
ਠੀਕ ਹੈ।
ਫਿਰ ਵਿੱਚ ਵੀਰ ਕਹਿੰਦੇ ਵੀਰੇ ਮੈਂ ਤਾਂ ਫੋਨ ਲਾਇਆ ਨਹੀਂ ਸੀਗਾ।
ਭੁੱਲ ਜਾਂਦੇ ਆ।
ਕੋਈ ਗੱਲ ਨਹੀਂ, ਲਾਓ, ਤੁਹਾਡਾ ਆਪਣਾ ਫੋਨ ਹੈਗਾ, ਤੁਹਾਡਾ ਆਪਣਾ ਫਾਰਮ ਆ ਵੀਰੇ, ਤੁਹਾਡੇ ਪਿਆਰ ਸਦਕਾ ਆਪਾਂ ਇੱਥੇ ਤੱਕ ਪਹੁੰਚੇ ਹੈਗੇ ਤੇ ਬਾਕੀ ਮੇਰੇ ਵੀਰਾਂ ਦਾ ਆਪਾਂ ਦਿਲੋਂ ਪੂਰੇ ਸ਼ੁਕਰਗੁਜ਼ਾਰ ਹੈਗੇ ਹਾਂ। ਹਾਂਜੀ ਵੀਰੇ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ।